ਪਰਤਾਰ ਸਿੰਘ ਸੰਧਵਾ ਮਿੱਥਕੇ ਨਫ਼ਰਤ ਦੀ ਭਾਵਨਾ ਨਾਲ ਮੈਨੂੰ ਇੱਥੋਂ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਬੈਠੋ ਜੀ ਹੁਣ ਦੂਜੀ ਪਾਰਟੀ ਵਾਲੇ ਬੋਲੋ। ਮਾਰਕੈਂਡਾ ਜੀ ਇਹਨਾਂ ਨੂੰ ਬੋਲਣੇ ਦਿੱਤਾ ਜਾ। ਬਾਜਰਾ ਸਾਹਿਬ ਤੁਸੀਂ ਬੋਲੋ ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ ਇਹਦੇ ਪਿਓ ਦਾ ਸਦਰ ਨਿੰਗਾ ਇਹ। ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ, ਕਮ ਦੇਲੇ ਦੀ, ਚਿੜੀ ਜਿੰਨਾ ਦਿਲ ਹੈ ਇਸ ਬੰਦੇ ਦਾ। ਕੇਜਰੀਵਾਲ ਤੇ ਭਗਵੰਤ ਮਾਨ ਨੇ ਉਪ ਤੋਂ ਹਦਾਇਤ ਕੀਤੀ ਇਹਨਾਂ ਨੂੰ ਇੱਕ ਖੈਰੇ ਨੂੰ ਬਿਲਕੁਲ ਬੁੱਲਣੇ ਦੇਣਾ ਤੇ ਇਹ ਉਹਦਾ ਐਗਜ਼ੀਕਿਊਟਰ ਆ ਜਿਵੇਂ ਫਾਂਸੀ ਦੇਂਦੇ ਨਾ ਜਲਾਦ ਖੜੇ ਕੀਤੇ ਹੁੰਦੇ ਨੇ ਇਹ ਜਲਾਦ ਆਏ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਨ ਤੇ ਪਹਿਲਾ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਕਤ ਮੈਂ ਪੰਜਾਬ ਦੀ ਵਿਧਾਨ ਸਭਾ ਜਿਹਨੂੰ ਆਪਾਂ ਕਹਿੰਦੇ ਆ ਕਿ ਜਮਹੂਰੀਅਤ ਦਾ ਮੰਦਰ ਆ ਉੱਥੇ ਮੈਂ ਇਸ ਵਕਤ ਖੜਾ ਹਾਂ ਅੰਦਰ ਮੈਂ ਇਸ ਕਰਕੇ ਜਾ ਨਹੀਂ ਸਕਦਾ ਕਿਉਂਕਿ ਇਸ ਵਕਤ ਅੱਜ ਅੱਜ ਦੇ ਡੇਟ ਵਿੱਚ ਇਸ ਬਹੁਤ ਇਤਿਹਾਸਿਕ ਸ਼ਾਨਦਾਰ ਪਲੇਟਫਾਰਮ ਤੇ ਬੋਕਰ ਪਾਰਟੀ ਦੇ ਬੰਦੂਆ ਮਜ਼ਦੂਰ ਇੱਕ ਨੂੰ ਛੱਡ ਕੇ ਕੁੰਮਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ 91 ਬੰਦਿਆਂ ਨੇ ਤੇ ਨਾਜਾਇਜ਼ ਕਬਜ਼ਾ ਕੀਤਾ ਤੇ ਸਰਗਨਾ ਬਣਿਆ ਇਹਨਾਂ ਦਾ ਸਪੀਕਰ ਕੁਲਤਾਰ ਸਿੰਘ ਸੰਧਵਾ ਤੁਸੀਂ ਸਾਰਿਆਂ ਨੇ ਤਕਰੀਬਨ ਕੱਲ ਦੀ ਜੋ ਕਾਰਵਾਈ ਹੋਈ ਆ ਇੱਥੇ ਅੰਦਰ ਉਹ ਤੁਸੀਂ ਲਗਭਗ ਦੇਖ ਲਈ ਆ ਮੈਨੂੰ ਪਿਛਲੇ ਪੂਰੇ 1 ਸਾਲ ਤੋਂ ਕੁਲਤਾਰ ਸਿੰਘ ਸੰਧਵਾ ਮਿੱਥ ਕੇ ਨਫ਼ਰਤ ਦੀ ਭਾਵਨਾ ਨਾਲ ਮੈਨੂੰ ਇੱਥੋਂ ਬੋਲਣ ਤੋਂ ਰੋਕਿਆ ਜਾ ਰਿਹਾ ਵਾ ਔਰ ਕੱਲ ਜਿਹੜਾ ਸੀਗਾ ਜ਼ੀਰੋ ਆਵਰ ਉਹ ਆਪੋਜੀਸ਼ਨ ਦਾ ਅਧਿਕਾਰ ਹੁੰਦਾ ਕਿਉਂਕਿ ਜਿਹੜੇ ਸਰਕਾਰ ਵਿੱਚ ਬੈਠੇ ਨੇ ਆ ਐਮਐਲਏ ਤੇ ਮੰਤਰੀ ਇਹ ਤਾਂ ਰੋਜ਼ ਇੱਕ ਦੂਜੇ ਦੇ ਨਾਲ ਮਤਲਬ ਖਾਣਾ ਖਾਂਦੇ ਨੇ ਬੈਠਦੇ ਉੱਠਦੇ ਨੇ ਮੀਟਿੰਗਾਂ ਕਰਦੇ ਨੇ ਇਹ ਜ਼ੀਰੋ ਆਵਰ ਜਿਹੜਾ ਹੁੰਦਾ ਵਾ ਸਫਰ ਕਾਲ ਇਹ ਆਪੋਜੀਸ਼ਨ ਵਾਸਤੇ ਰੱਖਿਆ ਗਿਆ ਕਿ ਕੋਈ ਪੱਖ ਦਾ ਮਸਲਾ ਤੁਸੀਂ ਉਠਾਉਣਾ ਕੀ ਮੈਂ ਉਠਾਉਣਾ ਸੀ ਮਸਲਾ ਮੈਂ ਮਸਲਾ ਉਠਾਉਣਾ ਸੀਗਾ ਕਿ ਜਿਹੜੇ ਕਿਸਾਨਾਂ ਦੇ 100 ਕਰੋੜ ਤੋਂ ਉੱਤੇ ਲੁੱਟ ਹੋਈ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਅੰਦੋਲਨ ਬੁਲਡੋਜ਼ਰ ਨਾਲ ਟਾਇਆ ਗਿਆ ਖਨੌਰੀ ਤੇ ਸ਼ੰਭੂ ਉੱਥੇ ਉਹਨਾਂ ਦੀਆਂ 4-4 5-5 ਲੱਖ ਰੁਪਏ ਦੀਆਂ ਟਰਾਲੀਆਂ 135 ਟਰਾਲੀਆਂ ਚੋਰੀ ਹੋਈਆਂ ਨੇ ਉਸ ਤੋਂ ਇਲਾਵਾ ਉਹਨਾਂ ਦੇ ਏਸੀ ਉਹਨਾਂ ਦੇ ਜਿਹੜੇ ਪੱਖੇ ਉਹਨਾਂ ਦੇ ਗੈਸ ਚੁੱਲ੍ਹੇ ਉਹਨਾਂ ਦਾ ਹੋਰ ਸਮਾਨ ਉਹ ਜਿਹੜਾ ਸਿਗਾ ਉਹ ਖੁਰਦਪੁਰਦ ਕਰਤਾ ਪੁਲਿਸ ਵਾਲੇ ਲੁੱਟ ਕੇ ਲੈ ਗਏ ਬੋਕਰ ਪਾਰਟੀ ਦੇ ਜਿਹੜੇ ਸਰਪੰਚ ਜਿਹੜੇ ਆ ਕਨੌਰ ਵਾਲੇ ਐਮਐਲਏ ਦਾ ਨਾਮ ਲੱਗ ਰਿਹਾ ਗੁਰਰਾਲ ਦਾ ਕਿ ਉਹਦੇ ਜਿਹੜੇ ਚੇਲੇ ਸੀ ਡਿੰਪਲ ਵਰਗੇ ਟਿੰਕਲ ਵਰਗੇ ਕਿ ਪਤਾ ਨਹੀਂ ਟਿੰਕਲ ਕਿ ਟੀਨੂ ਉਹਨਾਂ ਦੇ ਘਰੋਂ ਬਰਾਮਦ ਕੀਤੀਆਂ ਸਾਡੇ ਐਸਕੇਐਮ ਦੇ ਜਿਹੜੇ ਆਗੂ ਨੇ ਤੇਜਵੀਰ ਸਿੰਘ ਔਰ ਗੁਰ ਅਮਨਿਤ ਅਮਨੀਤ ਸਿੰਘ ਮਾਨ ਨੇ ਮੰਗਟ ਨੇ ਲੇਕਿਨ ਕੋਈ ਕਾਰਵਾਈ ਨਹੀਂ ਹੋਈ ਇਹ ਮੈਂ ਇਹ ਮਸਲਾ ਕੱਲ ਕਿਸਾਨਾਂ ਦੀ ਲੁੱਟ ਦਾ ਉੱਥੇ ਉਠਾਉਣਾ ਸੀ ਔਰ ਬੋਕਰ ਪਾਰਟੀ ਦਾ ਇੱਕ ਐਮਐਲਏ ਫੋੜ ਆਈ ਬੁੱਡ ਸੇ ਕਿ ਕਮਲਾ ਹੀ ਆ ਜਿਹੜਾ ਕੀ ਨਾ ਆਉਦਾ ਹੈਗਾ ਉਗੋ ਕੇ ਉਹ ਕਹਿੰਦਾ ਹੁਣ ਸਾਡੀ ਸਰਕਾਰ ਟਰਾਲੀਆਂ ਦੀ ਚੋਰੀ ਦਾ ਦੀ ਤਹਿਕੀਕਾਤ ਕਰੂਗੀ ਐਡੀ ਵੈਲੀ ਸਾਡੀ ਸਰਕਾਰ ਮਤਲਬ 4 3-4 ਲੱਖ ਰੁਪਏ ਦੀ ਟਰਾਲੀ ਆ ਇਹਦਾ ਮਤਲਬ ਪੰਜਾਬ ਦੇ ਵਿੱਚ ਅਗਰ ਕਿਸੇ ਗਰੀਬ ਬੰਦੇ ਦਾ ਆ ਜਾਂ ਕਿਸੇ ਕਿਰਤ ਕਰਨ ਵਾਲੇ ਦਾ ਕੋਈ 2-4 ਲੱਖ ਰੁਪਏ ਦਾ ਸਾਮਾਨ ਚੋਰੀ ਹੋ ਜਾਵੇ ਉਹ ਸਰਕਾਰ ਉਸ ਨੂੰ ਜਵਾਬ ਦੇ ਨਹੀਂਗੀ ਇਸ ਲਈ ਇਹ ਤਾਂ ਸਫਰ ਕਾਲ ਦੀ ਕਹਾਣੀ ਹੋਗੀ ਮੇਰੇ ਵਿਰੋਧ ਨਹੀਂ ਬੋਲਣ ਦਿੱਤਾ ਸਾਡੀ ਪਾਰਟੀ ਨੇ ਲੀਡਰ ਆਫ ਆਪੋਜੀਸ਼ਨ ਦੇ ਨਾਲ ਹੋ ਕੇ ਸਾਰਿਆਂ ਨੇ ਵਾਕ ਆਊਟ ਕੀਤਾ ਫਿਰ ਆ ਗਿਆ ਬਾਦ ਦੁਪਹਿਰ ਦਾ ਟਾਈਮ ਸੀਗਾ ਜਿਹੜਾ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਹੁੰਦੀ ਆ ਜੀ ਸਾਡੀ ਪਾਰਟੀ ਨੂੰ ਲਗਭਗ 45 ਮਿੰਟ ਮਿਲੇ ਸੀਗੇ ਔਰ ਪਾਰਟੀ ਦਾ ਜਿਹੜਾ ਲੀਡਰ ਹੁੰਦਾ ਵਾ ਉਹਨੇ ਲਿਖ ਕੇ ਭੇਜਿਆ ਸਪੀਕਰ ਕੋਲ ਤਾਰਸਨ ਨੂੰ ਕਿ ਤਿੰਨ ਬੰਦੇ ਬੋਲਣਗੇ ਪਹਿਲੇ ਨੰਬਰ ਤੇ ਲੀਡਰ ਆਫ ਓਪੋਜੀਸ਼ਨ ਬੋਲੂਗਾ ਬਾਜਵਾ ਸਾਹਿਬ ਫਿਰ ਬੋਲੇਗਾ ਸੁਖਪਾਲ ਸਿੰਘ ਖੇੜਾ ਫਿਰ ਬੋਲੇਗਾ ਪ੍ਰਗਟ ਸਿੰਘ ਜਦੋਂ ਬਾਜਵਾ ਸਾਹਿਬ ਦੀ ਤਕਰੀਰ ਖਤਮ ਹੋ ਗਈ ਮੇਰੀ ਵਾਰੀ ਆ ਗਈ ਮੈਨੂੰ ਛੱਡ ਕੇ ਉਹਨੇ ਪ੍ਰਗਟ ਸਿੰਘ ਨੂੰ ਬੁਲਾਤਾ ਚਲੋ ਸਾਡਾ ਕੁਲੀ ਗਿਆ ਮੈਂ ਕਿਹਾ ਬੋਲੋ ਤੁਸੀਂ ਜਦੋਂ ਪ੍ਰਗਟ ਸਿੰਘ ਦਾ ਟਾਈਮ ਖਤਮ ਹੋ ਗਿਆ 11 ਮਿੰਟ ਬਾਕੀ ਪਛਦੇ ਸੀਗੇ ਤੇ ਜਦੋਂ ਮੈਂ ਕਿਹਾ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਖੇਰਾ ਸਾਹਿਬ ਦਾ ਟਾਈਮ ਹੈਗਾ ਕਹਿੰਦਾ ਨਹੀਂ ਜੀ ਇਹਨਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ ਇਹ ਤਾਂ ਹਰ ਵਕਤ ਬੋਲਦੇ ਮੈਂ ਤਾਂ ਬੋਲਿਆ ਨਹੀਂਗਾ ਪਿਛਲੇ 1 ਸਾਲ ਤੋਂ ਕਹੀ ਤਾਂ ਜਾਣਾ ਕਿ ਮੈਨੂੰ ਇੱਕ ਸਵਾਲ ਮੈਂ 50 60 ਸਵਾਲ ਦਿੱਤੇ ਨੇ ਬਹੁਤ ਸਾਰੇ ਕਾਲਿੰਗ ਅਟੈਂਸ਼ਨ ਮੋਸ਼ਨ ਦਿੱਤੇ ਨੇ ਕੁਝ ਨਹੀਂ ਲੱਗਾ ਮੇਰਾ ਪਰ ਕਹਿੰਦਾ ਜੀ ਇਹਨਾਂ ਨੂੰ ਬੋਲਣੇ ਦਿੱਤਾ ਜਾ ਬਾਜਵਾ ਸਾਹਿਬ ਤੁਸੀਂ ਬੋਲੋ ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ ਇਹਦੇ ਪਿਓ ਦਾ ਸਦਰ ਨਹੀਂਗਾ ਇਹਦੀ ਕੋਈ ਨਿੱਜੀ ਦਾ ਜਾਇਦਾਦ ਨਹੀਂ ਇਹ ਸਿਰਫ ਉਹਦਾ ਕਸਟੋਡੀਅਨ ਆ ਇਹਨੇ ਸਿਰਫ ਕਾਰਵਾਈ ਚਲਾ ਪਰ ਬਾਜਵਾ ਨੂੰ ਕਹਿੰਦਾ ਜੀ ਕਿ ਤੁਸੀਂ ਬੋਲੋ ਖੈਰੇ ਨੂੰ ਮੈਂ ਬੋਲਣ ਨਹੀਂ ਦੇਣਾ ਸਾਹਮਣੇ ਸਪਸ਼ਟ ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ ਕਮ ਦਿਲੇ ਦੀ ਛਿੜੀ ਜਿਨਾ ਦੇਲ ਹੈ ਇਸ ਬੰਦੇ ਦਾ ਹੁਣ ਉਹਦੇ ਵਿੱਚ ਦੋ ਗੱਲਾਂ ਮੇਰੇ ਸਾਹਮਣੇ ਨਜ਼ਰ ਆਈਆਂ ਜਾਂ ਤਾਂ ਇਹਦੇ ਮਨ ਵਿੱਚ ਕੋਈ ਮੇਰੇ ਪ੍ਰਤੀ ਕੋਈ ਬਹੁਤ ਭੈੜੀ ਰੰਜਿਸ਼ ਹੈ ਜ਼ਾਤੀ ਇਹਨੂੰ ਦੱਸਣਾ ਚਾਹੀਦਾ ਸਪੀਕਰ ਕੋਲ ਤਾਰ ਨੂੰ ਕਿ ਕੀ ਰੰਜਿਸ਼ ਹੈ ਕੋਈ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕੀਤਾ ਕੋਈ ਤੇਰੇ ਘਰ ਤੇ ਕਬਜ਼ਾ ਕੀਤਾ ਕੋਈ ਤੇਰੇ ਨਾਲ ਮੇਰਾ ਮੁਕੱਦਮਾ ਚੱਲਦਾ ਅਗਰ ਉਹ ਗੱਲ ਨਹੀਂ ਕੀਤੀ ਤੇ ਦੂਜੀ ਗੱਲ ਆ ਫਿਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉੱਤੋਂ ਹਦਾਇਤ ਕੀਤੀ ਇਹਨਾਂ ਨੂੰ ਕਿ ਖੇਰੇ ਨੂੰ ਬਿਲਕੁਲ ਬੋਲਣ ਨਹੀਂ ਦੇਣਾ ਤੇ ਇਹ ਉਹਦਾ ਐਗਜ਼ੀਕਿਊਟਰ ਆ ਜਿਵੇਂ ਫਾਂਸੀ ਦਿੰਦੇ ਨਾ ਜਲਾਦ ਖੜੇ ਕੀਤੇ ਹੁੰਦੇ ਨੇ ਇਹ ਜਲਾਦ ਆ ਇਹ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਿਣ ਤੇ ਔਰ ਮੈਂ ਅਗਲੀ ਗੱਲ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਹਮੇਸ਼ਾ ਸਤਿਕਾਰ ਕਰਦੇ ਰਹੇ ਹਾਂ ਸਪੀਕਰ ਸਾਹਿਬ ਸਪੀਕਰ ਸਾਹਿਬ ਸਾਰੀ ਦੁਨੀਆ ਕਹਿੰਦੀ ਆ ਇਸ ਕੁਲਤਾਰ ਨੂੰ ਆ ਹੁਣੇ ਥੋੜੇ ਦਿਨ ਪਹਿਲਾਂ ਬਲਕਾਰ ਸਿੰਘ ਇਕਰਾਮਪੁਰੇ ਫੂਲ ਦਾ ਐਮਐਲਏ ਉਹਨੇ ਕਿਹਾ ਓਏ ਗੁੱਲੀ ਘਾੜਿਆ ਕੁਲਤਾਰ ਮਨੁ ਰਾਮਗੜੀ ਆ ਬਰਾਦਰੀ ਸਾਡੀ ਬਹੁਤ ਸਤਿਕਾਰਯੋਗ ਆ ਉਹਨੂੰ ਕਹਿੰਦਾ ਗੁੱਲੀ ਘੜਿਆ ਇਹ ਉਹਦਾ ਤਾਂ ਕੋਈ ਗੁੱਸਾ ਨਹੀਂ ਕੀਤਾ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਉਹਨੂੰ ਦਾ ਬੋਲਣ ਤੋਂ ਰੋਕਦਾ ਨਹੀਂਗਾ ਫਿਰ ਇਸ ਤੋਂ ਪਹਿਲਾਂ ਲਾਲਜੀਤ ਕੁਲਰ ਨੇ ਕਿਹਾ ਇਹ ਜਿਹੜੇ ਤਰਖਾਣ ਨੇ ਇਹ ਗੁੱਲੀਆਂ ਘੜਦੇ ਨੇ ਗੁੱਲੀ ਘੜਦੇ ਫਿਰ ਰਾਮਗੜੀਆ ਬਰਾਦਰੀ ਦੀ ਅਪਮਾਨ ਕੀਤਾ ਉਦੋਂ ਤਾਂ ਕੁਲਤਾਰ ਸਿੰਘਵਾ ਨੂੰ ਕੋਈ ਅ ਕੁ ਸ਼ਬਦ ਚੁਬੇ ਨਹੀਂਗੇ ਇਸ ਲਈ ਮੇਰੇ ਵੀਰੋ ਇਹਨਾਂ ਨੇ ਨਾ ਇਸ ਦੀ ਪਵਿੱਤਰ ਸਦਨ ਦੀ ਜਿਹੜੀ ਅਹਿਮੀਅਤ ਸੀਗੀ ਉਹ ਤਹਿਸਨੈਸ਼ ਕਰ ਦਿੱਤੀ ਆ ਔਰ ਇੱਕ ਫੌਜ ਖੜੀ ਕਰ ਲਈ ਅੰਦਰ 99 92 ਬੰਦੇ ਬਸ ਸ਼ੋਰ ਮਚਾਉਣ ਜੋਗੇ ਨੇ ਝੂਠ ਬੋਲਣ ਜੋਗੇ ਨੇ ਕੱਲ ਬਾਜਵਾ ਸਾਹਿਬ ਨੇ ਕਿਹਾ ਕਿ ਤੁਸੀਂ ਕਿਸਾਨਾਂ ਦੇ ਅੰਦੋਲਨ ਨੂੰ ਤੈਸ਼ ਨੈਸ਼ ਕੀਤਾ ਬੁਲਡੋਜ਼ ਕੀਤਾ ਤੁਸੀਂ ਉਹਨਾਂ ਦੇ ਆਗੂ ਫੜੇ ਨੇ ਤੇ ਕੁਲਦੀਪ ਢਾਲੀਵਾਲ ਖੜ ਕੇ ਤੇ ਹੋਰ ਪੰਜ ਸੱਤ ਐਮਲੇ ਖੜ ਕੇ ਕਹਿੰਦੇ ਜੀ ਅਸੀਂ ਤਾਂ ਕੀਤਾ ਹੀ ਕੁਝ ਨਹੀਂਗਾ ਦਿਨ ਦਿਹਾੜੇ ਝੂਠ ਸਦੰਦੇ ਅੰਦਰ ਇੱਥੋਂ ਦਾ ਲਾਈਵ ਬੋਗਸ ਆ ਇੱਥੋਂ ਦਾ ਮੇਨਸਟ੍ਰੀਮ ਚੈਨਲ ਜਿਹੜੇ ਲਾਈਵ ਦਿਖਾਉਂਦੇ ਨੇ ਜਦੋਂ ਖੈਰੇ ਨਾਲ ਉਹਦੋਂ ਕੱਟ ਦਿੰਦੇ ਨੇ ਔਰ ਜਦੋਂ ਆਪੋਜੀਸ਼ਨ ਬੋਲਦੀ ਉਹਨਾਂ ਨੂੰ ਐਡੀ ਵੱਡੀ ਸਕਰੀਨ ਵਿੱਚ ਦਿਖਾਉਂਦੇ ਨੇ ਤੇ ਜਦੋਂ ਆ ਬੋਕਰ ਪਾਰਟੀ ਬੋਲਦੀ ਉਦੋਂ ਇਹਨਾਂ ਦੇ ਮੂੰਹਾਂ ਦੇ ਵਿੱਚ ਕੈਮਰੇ ਵਾਰਡਦੇ ਨੇ ਮੇਰੇ ਵਿਰੋਧ ਸੋ ਇਹ ਅਸਲੀਅਤ ਇਸਦੀ ਹੈ ਮੈਂ ਕੀ ਠੋਣਾ ਸੀ ਮਸਲਾ ਆ ਮੈਂ ਸਾਰੀ ਰਿਸਰਚ ਕਰਕੇ ਆਇਆ ਸੀਗਾ ਮੈਂ ਮਸਲਾ ਕੀ ਠੋਣਾ ਸੀਗਾ ਕੱਲ ਗਵਰਨਰ ਦੇ ਪਾਸੇ ਵਿੱਚ ਕਿ ਅੱਜ ਦੋਸਤੋ ਥੋੜਾ ਸਿਗਨਲ ਵੀਕ ਹੈ ਲਾਈਵ ਕੱਟਿਆ ਗਿਆ ਸੀ ਮੈਂ ਕਹਿ ਰਿਹਾ ਸੀਗਾ ਕਿ ਸਾਊਥ ਇੰਡੀਆ ਚ ਪਿਛਲੇ ਦਿਨੀ ਅ ਐਮ ਕੇ ਸਟਾਲਨ ਜਿਹੜੇ ਚੀਫ ਮਿਨਿਸਟਰ ਨੇ ਤਾਮਿਲਨਾਡੂ ਦੇ ਉਹਨਾਂ ਨੇ ਇੱਕ ਮੀਟਿੰਗ ਸੱਦੀ ਸਾਰੀਆਂ ਪਾਰਟੀਆਂ ਦੀ ਕਿਉਂਕਿ ਸਾਊਥ ਇੰਡੀਆ ਦੀ ਰਿਪਰੈਜ਼ੈਂਟੇਸ਼ਨ ਪਾਰਲੀਮੈਂਟ ਚ ਕੱਟੇਗੀ ਸਾਡਾ ਮੁੱਖ ਮੰਤਰੀ ਵੀ ਗਿਆ ਉੱਥ ਪੰਜਾਬ ਦੀ ਘਟਣ ਦਾ ਕਾਰਨ ਇਹ ਆ ਸਭ ਤੋਂ ਵੱਡਾ ਕਿ ਇੱਕ ਤਾਂ ਸਿੱਖਾਂ ਤੇ ਪੰਜਾਬੀਆਂ ਨੇ ਬੱਚੇ